ਸਸੀਕਾਲ ਜੀ ਪ੍ਰਾਈਮ ਪੰਜਾਬ ਤੇ ਤੁਹਾਨੂੰ ਤਸਵੀਰਾਂ ਦਿਖਾ ਰਿਆ ਨੰਗਲ ਦੀਆਂ ਜਿੱਥੇ ਇੱਕ ਨੌਜਵਾਨ ਟਿੱਪਰ ਦੀ ਲਪੇਟ ਦੇ ਵਿੱਚ ਆਇਆ ਤੇ ਆਪਣੀ ਲੱਤ ਤੋਂ ਹੱਥ ਤੋਂ ਵਿਟਾ ਹਾਲਾਂਕਿ ਇਸ ਦੀ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ ਇਹ ਵੱਡਾ ਸਵਾਲ ਹੈ ਕਿਉਂਕਿ ਲਗਾਤਾਰ ਇਸ ਸੜਕ ਦੇ ਉੱਤੇ ਹਾਦਸੇ ਜਿਹੜੇ ਨੇ ਉਹ ਹੁੰਦੇ ਰਹਿੰਦੇ ਨੇ ਤੇ ਜਿਸ ਤੋਂ ਬਾਅਦ ਵੀ ਇਹ ਹਾਦਸੇ ਜਿਹੜੇ ਐ ਰੁਕਣ ਦਾ ਨਾਂ ਨਹੀਂ ਲੈ ਰਹੇ ਜਿਸ ਦੇ ਚੱਲਦੇ ਅੱਜ ਇੱਕ ਨੌਜਵਾਨ ਨੂੰ ਆਪਣੀ ਲੱਤ ਤੋਂ ਹੱਥ ਧੋਣਾ ਪਿਆ ਇੱਥੇ ਹੀ ਸਰਕਾਰ ਦੇ ਵੱਡੇ ਵੱਡੇ ਦਾਅਵਿਆਂ ਦੇ ਪੋਲ ਖੁੱਲਦੀ ਨਜ਼ਰ ਆਏ ਜਿੱਥੇ ਪੰਜਾਬ ਸਰਕਾਰ ਵਿਕਾਸ ਦੀ ਹਨੇਰੀ ਦੀ ਗੱਲ ਕਰਦੀ ਹੈ ਉਹਦੇ ਵਿਕਾਸ ਦੀ ਹਨੇਰੀ ਆ ਤੁਹਾਡੇ ਸਕਰੀਨ ਦੇ ਉੱਤੇ ਹੈ ਜਿੱਥੇ ਨੌਜਵਾਨ ਜਿਹੜਾ ਹੈ ਉਹ ਟਿੱਪਰ ਦੀ ਲਪੇਟ ਦੇ ਵਿੱਚ ਆਂਦਾ ਹੈ ਤੇ ਉਸ ਨੂੰ ਐਂਬੂਲੈਂਸ ਤੱਕ ਨਸੀਬ ਨਹੀਂ ਹੁੰਦੀ ਜਿਸ ਨੂੰ ਇੱਕ ਆਟੋ ਦੇ ਵਿੱਚ ਰੇੜੀ ਦੇ ਵਿੱਚ ਪਾ ਕੇ ਜਿਹੜਾ ਹੈ ਹਸਪੀਟਲ ਪਹੁੰਚਾਇਆ ਜਾ ਰਿਹਾ ਹੈ ਵੱਡੇ ਸਰਕਾਰਾਂ ਵੱਡੇ ਵੱਡੇ ਦਾਅਵੇ ਤਾਂ ਕਰ ਲੈਂਦੀਆਂ ਨੇ ਪਰ ਜ਼ਮੀਨੀ ਹਕੀਕਤ ਕੁਝ ਹੋਰ ਹੁੰਦੀ ਹੈ ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਹੈ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਨੂੰ ਜਿਸ ਦੀ ਲੱਤ ਕੁਚਲੀ ਗਈ ਕਾਫੀ ਸਮਾਂ ਐਂਬੂਲੈਂਸ ਦੀ ਵੇਟ ਕਰਦੇ ਰਹੇ ਇੰਤਜ਼ਾਰ ਕਰਦੇ ਰਹੇ ਲੋਕ ਬੋਰ ਵੀ ਰਹੇ ਨੇ ਸੋਚ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਉਹ ਐਂਬੂਲੈਂਸ ਦੀ ਇੰਤਜ਼ਾਰ ਕਰਦੇ ਰਹੇ ਪਰ ਐਂਬੂਲੈਂਸ ਉੱਥੇ ਨਹੀਂ ਪਹੁੰਚੀ ਤਾਂ ਉਸ ਨੂੰ ਇੱਕ ਰੇੜੀ ਦੇ ਵਿੱਚ ਚੀਕਦੇ ਹੋਏ ਨੂੰ ਦਰਦ ਨਾਲ ਕੁੱਲਾਂਦੇ ਹੋਏ ਨੂੰ ਰੇੜੀ ਦੇ ਵਿੱਚ ਇੱਕ ਆਟੋ ਦੇ ਵਿੱਚ ਪਾ ਕੇ ਹਸਪੀਟਲ ਪਹੁੰਚਾਇਆ ਗਿਆ ਵੇਖ ਤਾਂ ਇਨਸਾਨੀ ਇਹ ਤੈਨੂੰ ਸ਼ਰਮਸਾਰ ਕਰ ਦੇਣ ਵਾਲੀ ਹੈ ਤਸਵੀਰ ਹੈ ਤੇ ਧਿਆਨ ਨਾਲ ਦੇਖੋ ਤੇ ਸੁਣੋ ਪੂਰੀ ਗੱਲਬਾਤ ਆ ਦੇਖ ਬਾਈ ਯਾਰ ਐਮਪੀ ਦੀ ਕੋਠੀ ਹੁਣੇ-ਹੁਣੇ ਐਕਸੀਡੈਂਟ ਹੋਇਆ ਆ ਬੰਦੇ ਦੀ ਪੂਰੀ ਲੱਤ ਖਤਮ ਹੋ ਗਈ ਯਾਰਾ ਧੋਪਰਾ ਸੀ ਇਹ ਤੋਣੀ ਮੌਤ ਕਰਨਾ ਰਹਿਣਾ ਜਾਈ ਹੁਣ ਆ ਦੇਖੋ ਆ ਐਕਟਿਵ ਆ ਔਰੇ ਮਾਰੀ ਸੱਜੀ ਲਾ ਕੇ ਵੇ ਕਿੰਨੇ ਕੰਪੂਲੇ ਕਲਾਸ ਨੇ 12 18 ਹੁਣੀ ਬੰਦਾ ਹੈ ਬਿਆਲ ਕੋਈ ਚਾਹੇ ਕੋਈ ਕਦਰ ਨੰਬਰ ਬੋਲੀ ਕੋਈ ਨਿਕਲ ਕੇ ਨਾ ਆਈਏ ਕੋਈ ਨਾ ਕਰਦਾ ਫੋਨ ਕੀਤਾ ਮੈਂ ਯਾਰ ਮੈਂ ਨੂੰ ਕੀਤਾ ਆਈ ਕਿ ਯਾਰ ਬੈਠ ਜਾ ਯਾਰ ਬੈਠ ਚੱਲ ਬਈ ਚੱਲ ਬਈ ਨਾਮ ਜੀ ਬਸ ਦੋ ਬੰਦੇ ਵੰਦੇ ਜਾਣਾ ਬੱਚੋ ਆ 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 ਕੀ ਜੀ ਕੀ ਹਾਲ ਹੈ ਤੁਸੀਂ ਕਿੱਥੇ ਦੀ ਕਿਹ ਹੈ ਚੱਲ ਗਿਆ ਉਸੇ ਕਲਾਸ ਨੂੰ ਲੈ ਚੱਲ ਗਿਆ ਹਾਂਜੀ ਕਲਾਸ ਨੂੰ ਲੈ ਬਣਾ ਰਹੇ ਹਾਂ পরে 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 मेरा नाम करैल सिंह है जी भाजी अब पिंड अंबे वाल तो रहने वाले भाजी पिंड तो अभी एक थेड़े पिंड चलेगा मोडा मिलाना है मोडा मेरा दर्द करता था मैं चल मोडा दिखा लेके आने

ਮੇਰਾ ਨਾਮ ਸ਼ਿਵਮ ਰੋੜਾ ਹੈ ਜਿਹੜਾ ਐਕਸੀਡੈਂਟ ਹੋਇਆ ਬਈ ਐਕਸੀਡੈਂਟ ਐਕਟਿਵ ਹੋ ਜਾ ਰਿਹਾ ਦਾ ਮੁੰਡਾ ਠੀਕ ਹੈ ਟਿੱਪਰ ਵੱਜਿਆ ਬਹੁਤ ਪੂਰੇ ਤਰੀਕੇ ਨਾਲ ਠੀਕ ਹੈ ਉਹਨਾਂ ਦੀ ਲੱਤ ਵਿਚਾਰੀ ਵਿੱਚ ਆ ਗਈ ਟਿੱਪਰ ਦੇ ਬਹੁਤ ਮੈਗਨ ਇਹਨਾਂ ਬਿਆਨਕ ਸੀਨ ਹੋਇਆ ਗੱਲ ਛੱਡ ਦੋ ਇੱਕ ਲੱਤ ਵਿਚਾਰੀ ਪੂਰੀ ਡੈਮੇਜ ਹੋ ਗਈ ਦੂਸਰੀ ਲੱਤ ਨੂੰ ਨੁਕਸਾਨ ਹੋਇਆ ਹੋਇਆ ਮੁੰਡੇ ਦੀ ਪੂਰੀ ਜ਼ਿੰਦਗੀ ਇੱਕ ਤਰ੍ਹਾਂ ਬਈ ਤੁਹਾਨੂੰ ਮੇ ਲੋ ਖਤਮ ਹੋ ਗਈ ਇੱਕ ਰੋਡ ਦੀ ਬਹੁਤ ਦਿੱਕਤ ਹੈ ਐਨਾ ਛੋਟਾ ਰੋਡ ਹੋਣ ਕਰਕੇ ਹਰ ਇੱਕ ਰੋਜ਼ ਰੋਜ਼ ਸਾਡੀ ਦੁਕਾਨ ਦੇ ਬਾਹਰ ਵੀ ਕੱਟੂਗਾ ਰੋਜ਼ ਦਿਨ ਦੇ ਅਰਧ ਅਰਧ ਐਕਸੀਡੈਂਟ ਹੁਣ ਤੋਂ ਬਲੋ ਸਾਡੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਰੋਡ ਤੋਂ ਸਭ ਤੋਂ ਪਹਿਲਾਂ ਜ਼ਰੂਰੀ ਜਿਹੜੀ ਜ਼ਰੂਰੀ ਚੀਜ਼ ਹੈ ਬਣਾਓ ਉਹਨਾਂ ਨੂੰ ਭਾਜੀ ਰੋਡ ਐਕਸੀਡੈਂਟ ਹੋਦੇ ਇੱਥੋਂ ਪੂਰਾ ਲੈ ਕੇ ਆਪਣੇ ਸਾਡੀ ਦੁਕਾਨ ਦੇ ਬਾਹਰ ਹੀ ਇੱਕ ਟੈਂਪੀ ਗੋਠੀ ਦੁਕਾਨੇ ਦਾ ਆਪਣੀ ਦੁਕਾਨ ਦੇ ਬਾਹਰ ਹੀ ਰੋਜ਼ ਦੇ ਭਾਜੀ ਤਿੰਨ ਚਾਰ ਕਿਸ਼ਾਂ ਪੱਕੀ ਹੋਣੇ ਹੋਣੇ ਆ ਵੱਡੇ ਹੁੰਦੇ ਦੇਖੋ ਕਿੰਨਾ ਵੱਡਾ ਜਾਮ ਹੋ ਗਿਆ ਜੀ ਇਹਦੀ ਛੋਟੇ ਛੋਟੇ ਐਕਸੀਡੈਂਟ ਬਹੁਤ ਹੁੰਦੇ ਭਾਜੀ ਉਸ ਤੋਂ ਬਾਅਦ ਭਈ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ 108 ਤੇ ਪਹਿਲਾਂ ਤਾਂ 15 ਵੀ ਫੋਨ ਤੋਂ ਚੱਕਿਆ ਨਹੀਂ ਫੋਨ ਉਹਨਾਂ ਨੇ ਉਸ ਤੋਂ ਜੋ ਚੱਕਿਆ ਫਿਰ ਉਹ ਕਹਿੰਦੇ ਗੱਲ ਕਿੱਥੋਂ ਬੋ ਅੱਧ ਘੰਟਾ 10-15 ਮਿੰਟ ਤੋਂ ਉੱਥੇ ਵੇਸਟ ਹੋ ਗਏ ਭਾਈ ਜੀ ਖੜੇ ਰਹੇ ਇੰਨੀ ਜਨੂੰ ਐਂਬੂਲੈਂਸ ਕੋਈ ਨਹੀਂ ਆਈ ਜੀ ਵੇਟ ਕਰ ਰਹੇ ਕਹਿੰਦੇ ਅੱਗੇ ਤੁਹਾਡੀ ਕੋਲ ਲਾਣੇ ਆ ਉਹ ਲਾਈ ਭਾਈ ਜੀ ਪਰ ਮੁੜ ਕੇ ਕਹਿੰਦੇ ਐਂਬੂਲੈਂਸ ਸਾਰੀ ਵਿਅਸਤ ਹੈ ਸੋਰੀ ਨਹੀਂ ਆ ਸਕਦੀ ਫਿਰ ਕਹਿੰਦੇ ਐਮਰਜੈਂਸੀ ਤੇ ਕਾਲ ਕਰੋ 112 ਤੇ ਜੀ ਐਮਰਜੈਂਸੀ 12 ਕਾਲ ਕਰ ਰਹੇ ਉਹ ਵੀ ਕੋਈ ਜਵਾਬ ਨਹੀਂ ਦੇ ਰਹੇ ਭਾਈ ਫਿਰ ਕੁਦਰਤੀ ਇੱਥੋਂ ਔਟੋ ਆ ਰਿਹਾ ਸੀਗਾ ਔਟੋ ਦੇ ਪਿੱਛੇ ਬਿਠਾ ਕੇ ਦੇਖ ਲਓ ਐਡੀ ਵੱਡੀ ਪੈਨ ਹਾਸਾ ਹੋਣ ਤੋਂ ਬਾਅਦ ਵੀ ਕਿਸੇ ਦੀ ਕੋਈ ਅੰਗਹਿਲੀ ਐਨੀ ਅੰਗਹਿਲੀ ਹੈ ਭਾਈ ਥੋੜੀ ਐਂਬੂਲੈਂਸ ਤਾਂ ਮੇ ਬਹੁਤ ਮੁਸ਼ਕਲ ਨਾਲ ਭਾਈ ਨੂੰ ਬਿਠਾ ਕੇ ਹੀ ਕੰਬਲ-ਕੰਬਲ ਪਾ ਕੇ ਚੀਕਦਾ ਆ ਭਾਈ ਪੂਰੇ ਰਸਤੇ ਭਾਈ ਐਂਬੂਲੈਂਸ ਹੁੰਦੀ ਸ਼ਾਇਦ ਇੰਨੀ ਦਰਦ ਨਾ ਹੁੰਦੀ ਕੋ ਥੋੜਾ ਬੋਤਾ ਇੰਜੈਕਸ਼ਨ ਵਗੈਰਾ ਲਾਗੇ ਤਾਂ ਥੋੜਾ ਆਰਾਮ ਨਹੀਂ ਹੁੰਦਾ ਭਾਈ ਬੜਾ ਵੱਡਾ ਹਾਸਾ ਹੋ ਗਿਆ ਜ਼ਿੰਮੇਵਾਰ ਕੋਣ ਹੈ ਕਿਸ ਨੂੰ ਜ਼ਿੰਮੇਵਾਰ ਜ਼ਿੰਮੇਵਾਰੀ ਪਈ ਤਾਂ ਦੇਖੋ ਜ਼ਿੰਮੇਵਾਰੀ ਤਾਂ ਕਿਸੇ ਵੀ ਨਹੀਂ ਇਹ ਸਾਰੇ ਕਹੋਂਗੇ ਟਿਪਰ ਲੀ ਦੀ ਗਲਤੀ ਹੈ ਟਿਪਰ ਨੇ ਮਾਰਿਆ ਜੀ ਕੋਈ ਕਹੋਂਗਾ ਮੁੰਡੇ ਦੀ ਗਲਤੀ ਹੈ ਮੁੰਡਾ ਵਿੱਚ ਆ ਗਿਆ ਜੀ ਦੇਖੋ ਹੁਣ ਜ਼ਿੰਮੇਵਾਰੀ ਤਾਂ ਭਾਈ ਕਿਸੇ ਵੀ ਨਹੀਂ ਲੈ ਸਕਦੇ ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਹੈਗੀ ਐਂਬੂਲੈਂਸ ਰੋਡ ਰੋਡ ਬਈ ਸਭ ਤੋਂ ਪਹਿਲਾਂ ਰੋਡ ਹੀ ਹੈ ਨਾ ਰੋਡ ਵੱਡਾ ਹੁੰਦਾ ਐਨੇ ਵੱਡੇ ਕੰਮ ਹੋਣੀ ਬੰਦ ਹੋ ਜਾਣੇ ਭਾਈ ਜੀ ਐਕਸਟੈਂਡਰ ਕਿਲੋ ਸਾਰੀ ਦੁਨੀਆ 'ਚ ਹੁੰਦੇ ਆ ਪਰ ਇੱਧਰ ਸਾਡੇ ਜਿਹੜੇ ਰੋਜ਼ ਹੁਣ ਇੱਕੋ ਇੱਕੋ ਰਸੜਕ ਤੇ ਸੋਸੋ ਐਕਸੀਡੈਂਟ ਹੋਣ ਤਾਂ ਫੇਰ ਰੋਡ ਦਾ ਬਈ ਸਭ ਤੋਂ ਪਹਿਲਾਂ ਦੋਸ਼ ਹੈ ਨਾ ਇਹ ਐਕਸੀਡੈਂਟ ਤੇ ਇਹ ਤਾਂ ਹੋਣੀ ਰੋਡ ਬਣਨ ਤੋਂ ਬਾਅਦ ਬੰਦ ਹੋ ਜਾਣੇ ਪਰ ਥੋੜੇ ਘਟਦੇ ਨੇ ਭਾਈ ਅੱਧੇ ਗਿਆ 10 ਸੈਂਟ ਐਕਸੀਡੈਂਟ ਰਹਿਣੇ ਸਾਰੇ ਹੁਣ 100 ਸੈਂਟ ਐਕਸੀਡੈਂਟ ਚੱਲ ਰਿਹਾ ਜੀ ਸਪੀਡ ਵੀਕਰ ਬਰੇ ਹੋਣ ਤੁਸੀਂ ਮੰਨਦੇ ਹੋ ਕਿ ਇਸ ਰੋਡ ਉਤੇ ਟ੍ਰੈਫਿਕ ਬਹੁਤ ਜ਼ਿਆਦਾ ਹੋਊਗੀ ਕਿ ਇੱਥੇ ਤੋਂ ਲੈ ਕੇ ਇੱਥੇ ਤੱਕ ਜਾਮ ਸੀਗਾ ਲੱਗਿਆ ਭਾਈ ਆਪਣੇ ਹਸਪੀਟਲ ਤੱਕ ਤੇ ਬਾਹਰ ਤੱਕ ਜਾਮ ਲੱਗਿਆ ਭਾਈ ਇੰਨਾ ਤਕੜਾ ਇੰਸਾਨ ਤੇ ਪੂਰੇ ਇੱਥੇ ਉੱਥੇ ਰੋਗ ਦੇ ਉੱਪਰ ਕੜਦੇ ਕੜਦੇ ਆਏ ਭਾਈ ਐਂਬੂਲੈਂਸ ਨੂੰ ਦੀ ਲੋਕੀ ਸਾਈਡ ਦੇ ਦਿੰਦੇ ਸਾਰਿਆਂ ਨੂੰ ਹੁਣ ਅਸੀਂ ਐਵੇਂ ਸਾਨੂੰ ਸਾਈਡ ਕਿਨੇ ਦੇਣੀ ਭਾਈ ਮੈਂ ਐਕਟਿਵਾ ਤੇ ਅੱਗੇ ਪਿੱਛੇ ਉਹਨਾਂ ਦਾ ਆਟੋ ਚੱਲ ਰਿਹਾ ਭਾਈ ਸਾਈਡ ਨਾ ਕੋਈ ਦਵੇ ਐਡਾ ਰਸ਼ਾ ਸਾਰੇ ਕਾਲ ਇੱਕ ਕੋਈ ਐਂਬੂਲੈਂਸ ਦੀ 1 ਮਿੰਟ ਤੇ ਭਾਈ ਨਹੀਂ ਇੱਥੇ ਹੁਣ ਨਾ ਹੁਣ ਇੰਨਾ ਵੇਸ ਹੋ ਵੀ ਗੱਲ ਛੱਡ ਦੋ ਸਾਰਾ ਬਲਰਲੋਸ ਹੋ ਗਿਆ ਭਾਈ ਦਾ ਇਨਾ ਬਲੱਡ ਲੌਸ ਹੋਇਆ ਉੱਥੇ ਤੋਂ ਲੈ ਕੇ ਹੱਥ ਤੱਕ ਹੁਣ ਵੀ ਦੇਖੋ ਸਟਰਚਰ ਤੇ ਸਾਰਾ ਖੂਨੋਂ ਖੂਨ ਹੋ ਗਿਆ ਭਾਈ ਉੱਥੇ ਤੋਂ ਖੂਨ ਚੋਂਦਾ ਹੈ ਬਈ ਵਿਚਾਰੇ ਦਾ ਹੁਣ ਡਾਕਟਰ ਟ੍ਰੀਟ ਕਰ ਰਹੇ ਆ ਡਾਕਟਰ ਤਾਂ ਟ੍ਰੀਟ ਕਰ ਰਹੇ ਉਹ ਰੈਫਰ ਕਰੂੰਗੇ ਅੱਗੇ ਹੁਣ ਆਪਣੇ ਕੋਲੋਂ ਵੈਸੇ ਲੱਗੇ ਹੋਏ ਆ ਸਾਰੇ ਸਹੀ ਤਰੀਕੇ ਨਾਲ ਜੀ ਕੰਮ ਕਰ ਰਹੇ ਤੇਰੀ ਗੱਲ ਨਹੀਂ ਬਾਕੀ ਹੁਣ ਇੱਥੇ ਵੀ ਕੋਈ ਹੈ ਨਾ ਵੱਡੀ ਫੈਸਿਲਿਟੀ ਨਹੀਂ ਹੈ ਕਿ ਸੈੱਟ ਹੋਈ ਹੋਵੇ ਸਭ ਕੁਝ ਇੱਥੇ ਦਾ ਅੱਗੇ ਰੈਫਰ ਹੀ ਹੋਣਾ ਭਾਈ ਪਹਿਲੇ ਵੀ ਐਂਬੂਲੈਂਸ ਆਉਂਗੀ ਦੇਖੋ ਕਿਆ ਬਣਨ ਲੱਗੇ ਗਿਆ ਨਹੀਂ ਪਰ ਹੋਇਆ ਬਹੁਤ ਵੱਡਾ ਕੰਮ ਹੈ ਇਸ ਕਰਕੇ ਜ਼ਰੂਰੀ ਹੈ ਰੋਡ ਬੰਨਣਾ ਚ